ਕੀ ਮਹਿਸੂਸ ਕਰਦੇ ਹੋ ਇਸ ਜਗ੍ਹਾ ਤੇ ਪਹੁੰਚ ਕੇ?
ਬਾ- ਬਾਬਾ ਜੀ ਦੀ ਜਿੰਨੀ ਮਹਿਮਾ ਗਾਈ ਉਨੀ ਬਾਬਾ ਜੀ ਥੋੜੀ ਹੈ। ਤੁਸੀਂ ਬਾਕੀ ਸੰਗਤਾਂ ਦਾ ਉਤਸ਼ਾਹ ਦੇਖ ਹੀ ਸਕਦੇ ਜੇ, ਇੰਨੀ ਧੁੰਦ 'ਚ ਠੰਡ ਦੇ ਵਿੱਚ ਵੀ ਕੋਈ ਇਹ ਮਤਲਬ ਕਿ ਸੰਗਤਾਂ ਦਾ ਕੋਈ ਫਰਕ ਨਹੀਂ ਇਸ ਚੀਜ਼ ਦੇ ਉੱਪਰ। ਹਾਂਜੀ ਬਾਬਾ ਜੀ, ਮਨ ਨੂੰ ਬਹੁਤ ਸਕੂਨ ਮਿਲਦਾ ਹੈ ਜਿੱਦਾਂ ਬਾਬਾ ਜੀ ਦੀ ਗੋਦ ਦੇ ਵਿੱਚ ਹੀ ਬੈਠੇ ਹੋਏ ਆ। ਮੈਂ ਕਿਸੇ ਦਾ ਬਾਬਾ ਜੀ ਕੀ ਕਹਿਣਾ, ਮੈਂ ਜਿੱਥੇ ਆਨਾ ਹਾਂ ਨਾ ਇੱਥੇ ਤੇ ਬਹੁਤ ਹੀ ਹੁਣ ਬਾਬਾ ਜੀ ਨੇ ਉਹ ਕੁਛ ਦੇਤਾ ਜੋ ਕਦੇ ਸੋਚਿਆ ਹੀ ਨਹੀਂ। ਬਾਬਾ ਜੀ ਬੜੀ ਚੜ੍ਹਦੀ ਕਲਾ ਹੈ, ਜੋ ਗੱਡੀ ਜੋ ਮੰਗਿਆ ਬਾਬਾ ਜੀ ਨੇ ਦਿੱਤਾ ਜੇ। ਭਾਈ ਮੈਂ ਕਹਿ ਨਹੀਂ ਸਕਦਾ, ਬਾਬਾ ਜੀ ਦੀ ਮਹਿਮਾ ਬੋਲਦਿਆਂ ਮੈਨੂੰ ਘੱਟ ਪੈ ਗਈ। ਬੜੀ ਕਿਰਪਾ ਬਾਬਾ ਜੀ, ਜੋ ਮ- ਸੋਚਿਆ ਹੀ ਨਹੀਂ ਹੁੰਦਾ ਉਹ ਪਹਿਲਾਂ ਬਾਬਾ ਜੀ ਦੇ ਦਿੰਦੇ। ਬੜੀ ਚੜ੍ਹਦੀ ਕਲਾ ਹੈ।
ਐਤਵਾਰ ਨੂੰ ਸੰਗਤਾਂ ਇੰਨੀਆਂ ਕੁ ਹੋ ਜਾਂਦੀਆਂ ਕਿ ਸੜਕ ਤੇ ਬੈਠ ਕੇ ਗੁਰਬਾਣੀ ਦਾ ਆਨੰਦ।
ਬਾਬਾ ਜੀ ਬਹੁਤ ਦੂਰ ਤੱਕ, ਮੈਂ ਕਹਿੰਦਾ ਕਿ ਰੋਡ ਸਾਰੇ ਜਾਮ ਕੀਤੇ ਹੁੰਦੇ ਆ ਕਿ ਬੈਠਣ ਤੋਂ ਬਾਅਦ ਵੀ ਜਗ੍ਹਾ ਘੱਟ ਪੈ ਜਾਂਦੀ ਆ। ਹਾਂ, ਉਸ ਤੋਂ ਮਤਲਬ ਕਿ ਜਿੰਨੇ ਕਿ ਆਪਣੇ ਪ੍ਰਬੰਧ ਕਰੀਦੇ ਆ ਉਹ ਘੱਟ ਪੈ ਜਾਂਦੇ, ਉਨੀ ਵਾਰੀ ਅਗਲਾ ਕਰੀਦਾ, ਉਸ ਤੋਂ ਜ਼ਿਆਦਾ ਪ੍ਰਬੰਧ ਫਿਰ ਅਗਲੀ ਵਾਰੀ ਕਰਨੇ ਪੈਂਦੇ ਬਾਬਾ ਜੀ ਦੀ ਕਿਰਪਾ ਨਾਲ।
ਰਾਤ ਤੋਂ ਹੀ ਕਵਾੜ ਖੁੱਲੇ ਨੇ।
ਮੈਂ ਕਹਿੰਦਾ ਸਾਹਿਬ ਜੀ, ਜਿਉਂ ਦਾ ਮਾਹੌਲ ਸਾਲੀ ਮੈਂ ਸਦਾ ਹੀ ਇੱਥੇ ਇੱਥੇ ਹੀ ਮਰਨਾ, ਇੱਥੇ ਜੀਣਾ। ਇਹ ਸਮਝ ਲਓ ਸਾਡਾ ਪਿਓ ਜੇ।
ਬਾਬਾ ਜੀ ਦੀ ਅੱਜ ਸ਼ਹਾਦਤ ਹੋਈ ਹੈ, ਕਿੱਦਾਂ ਯਾਦ ਕਰਦੇ ਹੋ ਉਹਨਾਂ ਦੀ ਸ਼ਹਾਦਤ?
ਮੈਂ ਕਹਿੰਦਾ ਜਿਹਨੇ ਸ਼ਹਾਦਤ ਕੋਈ ਵੀ ਨਹੀਂ ਕਰ ਸਕਦਾ ਜੋ ਉਹਨਾਂ ਸ਼ਹਾਦਤ ਕੀਤੀ ਆ। ਲੋਕੀ ਦਿੰਦੇ ਆ ਫੁੱਲ ਫਰੂਟ ਇਹ, ਜਿਹਨੇ ਸੀਸ ਦੇ ਦਿੱਤਾ ਉਹਦੇ ਵਰਗਾ ਤੇ ਬੰਦਾ ਨਹੀਂ ਲੱਭਣਾ ਜੀ।
ਇਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹੈਗੇ ਆ। ਅੱਜ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਵੱਡੇ ਪੱਧਰ ਤੇ ਸੰਗਤਾਂ ਅੰਮ੍ਰਿਤ ਵੇਲੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਲਈ ਵੀ ਪਹੁੰਚ ਗਈਆਂ ਹੋਈਆਂ ਨੇ। ਖਾਸ ਕਰਕੇ ਜੇਕਰ ਤਿਆਰੀ ਦਿਖਾਈਏ ਤਾਂ ਸੁੰਦਰ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ। ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਆ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜਦਾ ਆ। ਇੱਥੇ ਉਹਨਾਂ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀ। ਉਸ ਤੋਂ ਬਾਅਦ ਸੰਗਤਾਂ ਇਸ ਦਰ ਤੇ ਝੋਲੀਆਂ ਅੱਡ ਕੇ ਇਸ ਜਗ੍ਹਾ ਤੋਂ ਆਪਣੀਆਂ ਮੂੰਹੋਂ ਮੰਗੀਆਂ ਮੁਰਾਦਾਂ ਲੈਣ ਆਉਂਦੀਆਂ ਹੈਗੀਆਂ ਨੇ। ਸੋ ਕਹਿ ਲਈਏ ਕਿ ਇਸ ਸਥਾਨ ਤੇ ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਦਾ ਹੈ। ਸੁੰਦਰ ਸਜਾਵਟਾਂ ਦੀ ਜੇਕਰ ਗੱਲ ਕਰ ਲਈਏ ਤਾਂ ਹਰ ਇੱਕ ਗੁਰੂ ਘਰਾਂ ਦੇ ਵਿੱਚ ਜ਼ਰੂਰ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਸੁੰਦਰ ਸਜਾਵਟਾਂ ਦਾ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਜ਼ਰੂਰ ਇਸ ਵਕਤ ਕਹਿ ਲਈਏ ਅੱਜ ਦਾ ਇੱਕ ਖਾਸ ਦਿਨ ਕਿਉਂ ਰਹਿੰਦਾ ਹੈ? ਖਾਸ ਦਿਨ ਇਹ ਹੈ ਕਿ ਇਸ ਰਾਤ ਵੀ, ਇਸ ਅੰਮ੍ਰਿਤ ਵੇਲੇ ਵੀ ਗੁਰਦੁਆਰਾ ਸਾਹਿਬ ਦੇ ਜਿਹੜੇ ਕਵਾੜ ਨੇ ਉਹ ਤੁਹਾਨੂੰ ਖੁੱਲ੍ਹੇ ਮਿਲਣਗੇ। ਅੰਦਰ ਸੰਗਤਾਂ ਗੁਰਬਾਣੀ ਦੀ ਵਿੱਚ ਭਗਤੀ ਦੇ ਵਿੱਚ ਲੀਨ ਰਹਿੰਦੀਆਂ ਨੇ, ਗੁਰਬਾਣੀ ਦਾ ਆਨੰਦ ਮਾਣਦੀਆਂ ਨੇ। ਅੱਜ ਦਾ ਦਿਨ ਖਾਸ ਕਰਕੇ ਕਵਾੜ ਜਿਹੜੇ ਨੇ ਉਹ ਖੁੱਲ੍ਹੇ ਰਹਿੰਦੇ ਨੇ। ਸੰਗਤਾਂ ਚੌਵੀ ਘੰਟੇ ਗੁਰਬਾਣੀ ਦਾ ਆਨੰਦ ਮਾਣਦੀਆਂ ਨੇ। ਛੇ ਵਜੇ ਦੇ ਕਰੀਬ ਮਹਾਰਾਜ ਦਾ ਪ੍ਰਕਾਸ਼ ਹੋਣਾ ਆ, ਉਸ ਤੋਂ ਪਹਿਲਾਂ ਸੇਵਾ ਲਗਾਈ ਜਾਣੀ ਹੈ। ਹੁਣ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋਏ, ਉਸ ਤੋਂ ਬਾਅਦ ਉਹਦੇ ਪਾਠ ਦੇ ਭੋਗ ਪੈਣੇ ਆ, ਚੌਪਈ ਸਾਹਿਬ, ਆਨੰਦ ਸਾਹਿਬ ਪੜ੍ਹ ਕੇ ਉਸ ਤੋਂ ਉਪਰੰਤ ਸੰਗਤਾਂ ਦੇ ਵਿੱਚ ਦੇਗ ਵੀ ਵਰਤਾਈ ਜਾਏਗੀ। ਵੱਡੇ ਪੱਧਰ ਤੇ ਸੰਗਤਾਂ ਇਸ ਜਗ੍ਹਾ ਤੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਸ਼੍ਰੋਮਣੀ ਕਮੇਟੀ ਦਾ ਵੀ ਖਾਸ ਉਪਰਾਲਾ, ਚੌਵੀ ਘੰਟੇ ਜਿਸ ਤਰੀਕੇ ਨਾਲ ਲੰਗਰ ਇਸ ਜਗ੍ਹਾ ਤੇ ਚੱਲਦੇ ਨੇ ਉੱਦਾਂ ਹੀ ਚੱਲਦੇ ਰਹਿਣਗੇ। ਸ਼ਾਮ ਨੂੰ ਗੁਰਮਤਿ ਸਮਾਗਮ ਹੋਏਗਾ, ਕੀਰਤਨ ਦਰਬਾਰ ਹੋਏਗਾ, ਜਿਸ ਦੇ ਵਿੱਚ ਅਲੱਗ-ਅਲੱਗ ਕੀਰਤਨ ਰਾਗੀ ਕਹਿ ਲਈਏ ਜਾਂ ਢਾਡੀ ਜਥੇ ਕਹਿ ਲਈਏ ਜਾਂ ਇਸ ਤੋਂ ਇਲਾਵਾ ਕਵਿਸ਼ਰੀ ਜਥੇ ਕਹਿ ਲਈਏ, ਉਹ ਪਹੁੰਚ ਕੇ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਫਿਲਹਾਲ ਤਸਵੀਰਾਂ ਦੇਖੋ ਇਸ ਗੁਰਦੁਆਰਾ ਸਾਹਿਬ ਦੀਆਂ, ਜਿੱਥੇ ਇਹ ਸੁੰਦਰ ਫੁੱਲਾਂ ਦੇ ਨਾਲ ਇਸ ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ ਅਤੇ ਖਾਸ ਕਰਕੇ ਇਸ ਜਗ੍ਹਾ ਤੇ ਸੰਗਤਾਂ ਦਾ ਵੱਡਾ ਇਕੱਠ ਵੀ ਪਹੁੰਚਣਾ ਸ਼ੁਰੂ ਹੋ ਗਿਆ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਤੁਹਾਡਾ?
ਪ੍ਰਗਟ ਸਿੰਘ ਬਾਬਾ ਜੀ।
ਪਿਆਰਿਓ, ਇਹ ਅਸਥਾਨ ਤੇ ਜਦੋਂ ਆਉਂਦੇ ਆ ਤਾਂ ਹਰ ਇੱਕ ਸੰਗਤ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਆ ਕੇ ਸਾਡੇ ਦੁੱਖ ਦੂਰ ਹੋਏ ਨੇ, ਜੋ ਮੰਗਦੇ ਹਾਂ ਅਸੀਂ ਸਾਨੂੰ ਇੱਥੋਂ ਮਿਲਦਾ। ਕੀ ਮਹਿਸੂਸ ਕਰਦੇ ਹੋ ਇਸ ਜਗ੍ਹਾ ਤੇ ਪਹੁੰਚ ਕੇ?
ਬਾ- ਬਾਬਾ ਜੀ ਦੀ ਜਿੰਨੀ ਮਹਿਮਾ ਗਾਈ ਹੋਣੀ ਬਾਬਾ ਜੀ ਥੋੜੀ ਹੈ। ਤੁਸੀਂ ਬਾਕੀ ਸੰਗਤਾਂ ਦਾ ਉਤਸ਼ਾਹ ਦੇਖ ਹੀ ਸਕਦੇ ਜੇ, ਇੰਨੀ ਧੁੰਦ 'ਚ ਠੰਡ ਦੇ ਵਿੱਚ ਵੀ ਕੋਈ ਇਹ ਮਤਲਬ ਕਿ ਸੰਗਤਾਂ ਦਾ ਕੋਈ ਫਰਕ ਨਹੀਂ ਇਸ ਚੀਜ਼ ਦੇ ਉੱਪਰ। ਹਾਂਜੀ ਬਾਬਾ ਜੀ। ਬਾਕੀ ਧੰਨ ਧੰਨ ਬਾ- ਤੁਹਾਨੂੰ ਪਤਾ ਹੀ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਾਝੇ ਦੇ ਜਰਨੈਲ ਜੀ, ਤੇ ਬਾਕੀ ਚ- ਚੜ੍ਹਦੀ ਕਲਾ ਹੈ ਬਾਬਾ ਜੀ, ਬਾਬਾ ਜੀ ਦੀ ਪੂਰੀ।
ਇਹ ਸਥਾਨ ਉਹਨਾਂ ਦਾ ਸ਼ਹੀਦੀ ਸਥਾਨ ਹੈ। ਇਸ ਜਗ੍ਹਾ ਤੇ ਉਹਨਾਂ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀਗਾ, ਤਾਂ ਉਹਨਾਂ ਦੀ ਸ਼ਹਾਦਤ ਵੀ ਆ, ਅੱਜ ਦਾ ਦਿਨ ਸ਼ਹਾਦਤ ਹੋਈ ਸੀ।
ਅਗਨ ਭੇਟ। ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਕਿੱਦਾਂ ਦਾ ਮਹਿਸੂਸ ਕਰਦੇ ਹੋ, ਕੀ ਆ ਕੇ ਮਨ ਨੂੰ ਮਿਲਦਾ ਇਸ ਜਗ੍ਹਾ ਤੇ? ਜਿਵੇਂ ਹੁੰਦਾ ਕਿ ਸਾਨੂੰ ਕੰਮ ਤੋਂ ਬਾਅਦ ਜੇਕਰ ਗੁਰੂ ਘਰ ਦੇ ਵਿੱਚ ਜਾਈਏ ਤਾਂ ਮਨ ਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ, ਕੀ ਮਹਿਸੂਸ ਕਰਦੇ ਹੋ?
ਅਹ ਬਾਬਾ ਜੀ, ਮਨ ਨੂੰ ਬਹੁਤ ਸਕੂਨ ਮਿਲਦਾ ਹੈ ਜਦੋਂ ਬਾਬਾ ਜੀ ਦੀ ਗੋਦ ਦੇ ਵਿੱਚ ਹੀ ਬੈਠੇ ਹੋਏ ਆ। ਬਾਕੀ ਸੰਗਤਾਂ ਦਾ ਉਤਸ਼ਾਹ ਤੁਸੀਂ ਬਾਬਾ ਜੀ ਐਤਵਾਰ ਦੇਖ ਹੀ ਸਕਦੇ ਹੋ, chaupehra sahib ਤੋਂ ਜਿੰਨਾ ਇਕੱਠ ਹੈ, ਚਾਰ ਪੰਜ ਲੱਖ ਸਰੀਰ ਜੋ ਕਿ ਇੱਥੇ ਦਰਸ਼ਨ ਕਰਦਾ ਹੈ। ਬਾਕੀ ਤੁਸੀਂ ਦੇਖ ਲਿਓ ਬਾਬਾ ਜੀ ਦੀ, ਬਾਕੀ ਤੁਸੀਂ ਡੈਕੋਰੇਸ਼ਨ ਚਾਰ ਪੰਜ ਦਿਨ ਤੋਂ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਜੇ। ਬਾਹਰ ਸੜਕ ਤੇ ਤੁਸੀਂ ਲੰਗਰਾਂ ਦਾ ਦੇਖ ਸਕਦੇ ਜੇ, ਤਿੰਨ ਚਾਰ ਦਿਨ ਤੋਂ ਪ੍ਰਬੰਧ ਚੱਲ ਰਿਹਾ ਬਾਬਾ ਜੀ ਦਾ। ਚੜ੍ਹਦੀ ਕਲਾ ਬਾਬਾ ਜੀ ਦੀ। ਬਾਕੀ ਇੱਥੇ ਆਂਦਾ ਜੇ ਜਿਹੜਾ ਵੀ ਹੈ ਬਾਬਾ ਜੀ, ਝੋਲੀਆਂ ਬਾਬਾ ਜੀ ਭਰਦੇ ਜੇ। ਮੈਂ ਕਿਸੇ ਦਾ ਬਾਬਾ ਜੀ ਕੀ ਕਹਿਣਾ, ਮੈਂ ਜਿੱਥੇ ਆਨਾ ਹਾਂ ਨਾ ਇੱਥੇ ਤੇ ਬਹੁਤ ਹੀ ਹੁਣ ਬਾਬਾ ਜੀ ਨੇ ਉਹ ਕੁਛ ਦੇਤਾ ਜੋ ਕਦੇ ਸੋਚਿਆ ਹੀ ਨਹੀਂ ਬਾਬਾ ਜੀ। ਬੜੀ ਚੜ੍ਹਦੀ ਕਲਾ ਹੈ, ਜੋ ਗੱਡੀ ਜੋ ਮੰਗਿਆ ਬਾਬਾ ਜੀ ਨੇ ਦਿੱਤਾ ਜੇ।
ਕਹਿੰਦੇ ਇਸ ਦਰ ਤੇ ਜੇਕਰ ਆਉਂਦੇ ਹੋ ਤੁਸੀਂ ਝੋਲੀਆਂ ਅੱਡਦੇ ਹੋ ਤਾਂ ਤੁਹਾਡੀ ਸ਼ਾਇਦ ਝੋਲੀ ਛੋਟੀ ਪੈ ਜਾਂਦੀ ਮੰਗਣ ਵਾਲੇ ਕੋਲ।
ਮੈਂ ਬਾਬਾ ਜੀ ਮੈਂ ਕਹਿ ਨਹੀਂ ਸਕਦਾ, ਬਾਬਾ ਜੀ ਦੀ ਮਹਿਮਾ ਬੋਲਦਿਆਂ ਮੈਨੂੰ ਘੱਟ ਪੈ ਗਈ। ਬੜੀ ਕਿਰਪਾ ਬਾਬਾ ਜੀ, ਜੋ ਮ- ਸੋਚਿਆ ਹੀ ਨਹੀਂ ਹੁੰਦਾ ਉਹ ਪਹਿਲਾਂ ਬਾਬਾ ਜੀ ਦੇ ਦਿੰਦੇ। ਬੜੀ ਚੜ੍ਹਦੀ ਕਲਾ ਹੈ।
ਗੁਰਦੁਆਰਾ ਦੇ ਇਰਦ ਗਿਰਦ ਲੰਗਰ ਦੇ ਅਟੁੱਟ ਜਿਹੜੇ ਨੇ ਉਹ ਵਰਤਣਗੇ। ਇਸ ਤੋਂ ਇਲਾਵਾ ਸੁੰਦਰ ਸਜਾਵਟਾਂ ਕੀਤੀਆਂ ਗਈਆਂ ਨੇ। ਸ਼ਾਮ ਨੂੰ ਕੀਰਤਨ ਦਰਬਾਰ ਵੀ ਹੋਣੇ ਆ, ਸੰਗਤਾਂ ਨਿਹਾਲ ਹੋਣਗੀਆਂ ਗੁਰਬਾਣੀ ਦੇ ਨਾਲ।
ਹਾਂਜੀ, ਸਮਾਗਮ। ਹਾਂਜੀ ਹਾਂਜੀ, ਆਪਣਾ ਬੈਕ ਸਾਈਡ ਬਾਬਾ ਜੀ ਦਾ ਦੀਵਾਨ ਲੱਗ ਰਿਹਾ, ਬਾਬਾ ਜੀ ਤਿਆਰੀ ਹੋ ਰਹੀ ਹੈ। ਕੱਲ ਢਾਡੀ ਜਥੇ, ਰਾਗੀ ਜਥੇ, ਜੋ ਬਾਣੀ ਪਾਠ ਚੱਲੇਗਾ ਬਾਬਾ ਜੀ। ਬਾਕੀ ਬਾਗ ਆਪਣਾ ਲੋਕ ਆਪਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਲੋਕ ਭਲਾਈ ਸੁਸਾਇਟੀ ਦੇ ਬਾਬਾ ਜੀ ਬਾਹਰ ਲੰਗਰ ਚੱਲ ਰਹੇ, ਤਿੰਨ ਚਾਰ ਤਿੰਨ ਤੋਂ ਪ੍ਰਬੰਧ ਚੱਲ ਰਹੇ ਨੇ ਆਪਣੇ, ਤੇ ਬੜੀ ਚੜ੍ਹਦੀ ਕਲਾ ਹੈ ਬਾਬਾ ਜੀ ਦੀ। ਜੋ ਬਾਬਾ ਜੀ ਦਾ ਵੱਧਦਾ ਹੀ ਜਾ ਰਿਹਾ, ਮਤਲਬ ਕਿ ਤੁਸੀਂ ਮੰਨੋ ਕਿ ਬਾਬਾ ਜਿੰਨਾ ਪ੍ਰਬੰਧ ਕਰੀਦਾ ਨਾ, ਐਤਵਾਰ ਵੀ ਤੁਸੀਂ ਚੁਪਹਿਰੇ ਤੇ ਦੇਖਿਆ ਹੋਣਾ, ਉਹ ਪ੍ਰਬੰਧ ਛੋਟਾ ਪੈ ਜਾਂਦਾ, ਸੰਗਤਾਂ ਵੱਧਦੀਆਂ ਜਾ ਰਹੀਆਂ। ਬਾਬਾ ਜੀ ਦੀ ਇੰਨੀ ਕੁ ਕਿਰਪਾ, ਚੜ੍ਹਦੀ ਕਲਾ ਵਾ।
ਬਿਲਕੁਲ, ਕਹਿੰਦੇ ਐਤਵਾਰ ਨੂੰ ਸੰਗਤਾਂ ਇੰਨੀਆਂ ਕੁ ਹੋ ਜਾਂਦੀਆਂ ਕਿ ਸੜਕ ਤੇ ਬੈਠ ਕੇ ਗੁਰਬਾਣੀ ਦਾ ਆਨੰਦ ਮਾਣ।
ਮੈਂ ਕਹਿੰਦਾ ਬਾਬਾ ਜੀ ਬਹੁਤ ਦੂਰ ਤੱਕ, ਮੈਂ ਕਹਿੰਦਾ ਕਿ ਰੋਡ ਸਾਰੇ ਜਾਮ ਕੀਤੇ ਹੁੰਦੇ ਆ ਕਿ ਬੈਠਣ ਤੋਂ ਬਾਅਦ ਵੀ ਜਗ੍ਹਾ ਘੱਟ ਪੈ ਜਾਂਦੀ ਆ। ਹਾਂ, ਉਸ ਤੋਂ ਮਤਲਬ ਕਿ ਜਿੰਨੇ ਕਿ ਆਪਣੇ ਪ੍ਰਬੰਧ ਕਰੀਦੇ ਆ ਉਹ ਘੱਟ ਪੈ ਜਾਂਦੇ, ਉਨੀ ਵਾਰੀ ਅਗਲਾ ਕਰੀਦਾ, ਉਸ ਤੋਂ ਜ਼ਿਆਦਾ ਪ੍ਰਬੰਧ ਫਿਰ ਅਗਲੀ ਵਾਰੀ ਕਰਨੇ ਪੈਂਦੇ ਬਾਬਾ ਜੀ ਦੀ ਕਿਰਪਾ ਨੇ।
ਸੋ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਸੰਗਤਾਂ ਨੂੰ?
ਇਹ ਬਾਬਾ ਜੀ ਦੇ ਦਿਹਾੜੇ ਤੇ ਇਹੀ ਸੁਨੇਹਾ ਲਾਉਣਾ ਚਾਹੁੰਦੇ ਆ ਕਿ ਨਾਮ ਬਾਣੀ ਨੂੰ ਜਪੋ, ਬਾਬਾ ਜੀ ਦੀ ਅੰਮ੍ਰਿਤ ਛਕੋ, ਚੜ੍ਹਦੀ ਕਲਾ ਰੱਖੋ, ਬਾਬਾ ਜੀ ਦੇ ਦਰਸ਼ਨ ਦਿਦਾਰੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਸਰ ਜੀ ਮਨਦੀਪ ਸਿੰਘ ਨਾਮ ਹੈ ਜੀ।
ਕਿੱਦਾਂ ਦੀ ਲੱਗੀ ਸਜਾਵਟ? ਅੱਜ ਬਾਬਾ ਜੀ ਦੀ ਸ਼ਹਾਦਤ ਵੀ ਸੀਗੀ, ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਤੁਸੀਂ ਵੀ ਅੰਮ੍ਰਿਤ ਵੇਲੇ ਪਹੁੰਚੇ ਹੋ ਦਰਸ਼ਨ ਦੀਦਾਰੇ ਕਰਨ।
ਬਹੁਤ ਬਾਬਾ ਜੀ ਨਿਹਾਲ ਹੋਏ ਤੇ ਬਾਬਾ ਜੀ ਦਾ ਦਰਸ਼ਨ ਕਰਕੇ, ਮਤਲਬ ਕਿ ਬਿਆਨ ਨਹੀਂ ਕੀਤਾ ਜਾਂਦਾ, ਬਾਬਾ ਜੀ ਇੰਨੀ ਕਿਰਪਾ ਹੈ ਜੀ।
ਬਾਬਾ ਜੀ ਆਪਾਂ ਬਾਬਾ ਜੀ ਦੀ ਮਤਲਬ ਕਿ ਦੱਸਦਿਆਂ ਆਪਾਂ ਥੱਕ ਜਾਵਾਂਗੇ, ਬਾਬਾ ਜੀ ਦੀ ਕਿਰਪਾ ਇੰਨੀ ਕੁ ਪਾਰ ਹੈ ਕਿ ਸਾਡੇ ਕੋਲ ਦੱਸ ਨਹੀਂ ਹੋਣੀ। ਬਾਬਾ ਜੀ ਤੁਹਾਨੂੰ ਕਹੀਏ ਬੜੀ ਚੜ੍ਹਦੀ ਕਲਾ ਬਾਬਾ ਜੀ ਦੀ। ਜੋ ਕੁਝ ਸੋਚਿਆ ਹੀ ਨਹੀਂ ਜੋ ਕੁਝ ਬਾਬਾ ਜੀ ਨੇ ਸਾਨੂੰ ਦੇ ਦਿੱਤਾ ਤੇ ਜੋ ਕੁਝ ਦੇਣਾ ਜੇ ਝੋਲੀਆਂ ਅੱਡਣ ਤੋਂ ਪਹਿਲਾਂ ਹੀ ਬਾਬਾ ਜੀ ਦੇ ਦਿੰਦੇ, ਇੰਨੀ ਕੁ ਬਾਬਾ ਜੀ ਦੀ ਪਾਰ ਕਿਰਪਾ ਹੈ ਬਾਬਾ ਜੀ।
ਸੋ ਬਿਲਕੁਲ ਸੰਗਤਾਂ ਇਸ ਜਗ੍ਹਾ ਤੇ ਪਹੁੰਚ ਕੇ ਨਿਹਾਲ ਹੋ ਰਹੀਆਂ ਨੇ। ਅੰਮ੍ਰਿਤ ਵੇਲੇ ਤੋਂ ਹੀ ਗੁਰਬਾਣੀ ਦਾ ਸੰਗਤਾਂ ਆਨੰਦ ਮਾਣਨ ਪਹੁੰਚ ਰਹੀਆਂ ਹੈਗੀਆਂ ਨੇ। ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਕਹਿ ਲਈਏ ਕਿ ਅੱਜ ਦਾ ਦਿਨ ਖਾਸ ਕਰਕੇ ਇਹ ਚੌਵੀ ਘੰਟੇ ਤੋਂ ਕਵਾੜ ਜਿਹੜੇ ਨੇ ਉਹ ਖੁੱਲ੍ਹੇ ਨੇ, ਸੰਗਤਾਂ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਨੇ। ਛੇ ਵਜੇ ਦੇ ਕਰੀਬ ਮਹਾਰਾਜ ਦਾ ਪ੍ਰਕਾਸ਼ ਜਿਹੜਾ ਆ ਉਹ ਹੋਣਾ ਹੈ, ਉਹਦੇ ਲਈ ਖਾਸ ਕਰਕੇ ਫੁੱਲਾਂ ਦੀ ਵਰਖਾ ਜੋ ਕੀਤੀ ਜਾਣੀ ਹੈ ਉਸ ਲਈ ਉਹ ਖਾਸ ਤਿਆਰੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਨੇ। ਸੰਗਤਾਂ ਵੱਲੋਂ ਸੇਵਾ ਦੇ ਵਿੱਚ ਖਾਸਾ ਉਤਸ਼ਾਹ ਜ਼ਰੂਰ ਨਜ਼ਰ ਆ ਰਿਹਾ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿ ਖਾਲਸਾ ਵਾਹਿ ਫਤਿਹ ਜੀ। ਮੈਂ ਕਰਕੇ ਬਿਆਨ ਕਰ ਮੈਂ ਕਹਿੰਦਾ ਜੀ ਮੈਂ ਖੁਸ਼ੀ ਬਿਆਨ ਨਹੀਂ ਕਰ ਸਕਦਾ ਸਾਹਿਬ ਜੀ।
ਭਾਈ, ਕਿੱਦਾਂ ਦਾ ਮਹਿਸੂਸ ਕਰਦੇ ਹੋ ਇਸ ਸਥਾਨ ਤੇ?
ਇਹ ਸੱਚੇ ਪਾਤਸ਼ਾਹ ਜੋ ਦਾ ਜੰਮਿਆ ਮਾਰਨ ਡਿਆ, ਇਹ ਸਮਝੋ ਜੋ ਦੀ ਹੋਸ਼ ਸੰਭਾਲੀ ਆ ਤੇ ਨਾ ਮੈਂ ਦੇਣੀਆਂ ਦੇ ਸਕਦਾ ਅੱਜ ਵਾਹਿਗੁਰੂ ਦੀਆਂ।
ਅੱਜ ਅੰਮ੍ਰਿਤ ਵੇਲੇ ਪਹੁੰਚੇ ਹੋ ਦਰਸ਼ਨ ਦੀਦਾਰੇ ਕਰਨ, ਰਾਤ ਤੋਂ ਹੀ ਰਾਤ ਤੋਂ ਹੀ ਕਵਾੜ ਖੁੱਲੇ ਨੇ ਅੱਜ।
ਮੈਂ ਕਹਿੰਦਾ ਅੱਜ ਨਹੀਂ ਪਹੁੰਚਿਆ, ਮੈਂ ਰੋਜ਼ ਪਹੁੰਚਦਾ। ਮੈਂ ਕਹਿੰਦਾ ਸਾਹਿਬ ਜੀ ਜਿਉਂ ਦਾ ਮੈਂ ਹੋਸ਼ ਸੰਭਾਲੀ, ਮੈਂ ਸਦਾ ਹੀ ਇੱਥੇ ਇੱਥੇ ਹੀ ਮਰਨਾ, ਇੱਥੇ ਜੀਣਾ।
ਵਾਹਿਗੁਰੂ ਵਾਹਿਗੁਰੂ।
ਇਹ ਸਮਝ ਲਓ ਸਾਡਾ ਪਿਓ ਜੇ।
ਬਾਬਾ ਜੀ ਦੀ ਅੱਜ ਸ਼ਹਾਦਤ ਹੋਈ ਹੈ, ਕਿੱਦਾਂ ਯਾਦ ਕਰਦੇ ਹੋ ਉਹਨਾਂ ਦੀ ਸ਼ਹਾਦਤ?
ਮੈਂ ਕਹਿੰਦਾ ਜਿਹਨੇ ਸ਼ਹਾਦਤ ਕੋਈ ਵੀ ਨਹੀਂ ਕਰ ਸਕਦਾ ਜੋ ਉਹਨਾਂ ਸ਼ਹਾਦਤ ਕੀਤੀ ਆ। ਲੋਕੀ ਦਿੰਦੇ ਆ ਫੁੱਲ ਫਰੂਟ ਇਹ, ਜਿਹਨੇ ਸੀਸ ਦੇ ਦਿੱਤਾ ਉਹਦੇ ਵਰਗਾ ਤੇ ਬੰਦਾ ਨਹੀਂ ਲੱਭਣਾ ਜੀ। ਅਸੀਂ ਕੁਰਬਾਨੀ ਮਹਾਂਪੁਰਸ਼ ਦੀ ਨਹੀਂ ਭੁੱਲ ਸਕਦੇ। ਸ਼ਹੀਦਾਂ ਦੇ ਸਰਤਾਜ ਮੇਰੇ ਮਾਲਕ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਇਹਨਾਂ ਦੀ ਇਹਨਾਂ ਦੀ ਅਸੀਂ ਪਾ ਦੇਣੀਆਂ ਨਹੀਂ ਦੇ ਸਕਦੇ।
ਸੁੰਦਰ ਸਜਾਵਟਾਂ ਹੋਈਆਂ ਨੇ
ਮੈਂ ਕਹਿੰਦਾ ਜੀ ਇਹਨਾਂ ਵਰਗੀ, ਮੈਂ ਕਹਿੰਦਾ ਜੈ ਜੈਕਾਰ ਆ ਚਾਰੇ ਬੰਨਿਓ। ਤੇ ਕੱਲ ਵੀ ਤੁਸੀਂ ਆਇਓ ਜ਼ਰੂਰ, ਕੱਲ ਦਾ ਦੇਸ਼ ਹੋਰ ਵਧੀਆ ਜੇ।
ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਜਦੋਂ ਹੁੰਦਾ ਤਾਂ ਫੁੱਲਾਂ ਦੇ ਨਾਲ ਜੋ ਵਰਖਾ ਕੀਤੀ ਜਾਂਦੀ ਹੈ, ਉਸ ਦੇ ਨਾਲ ਜੋ ਮਾਹੌਲ ਗੁਰਦੁਆਰਾ ਸਾਹਿਬ ਦੇ ਵਿੱਚ ਅਲੌਕਿਕ ਦ੍ਰਿਸ਼ ਵਰਗਾ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਜ਼ਰੂਰ ਤਸਵੀਰਾਂ ਜੇਕਰ ਗੁਰਦੁਆਰਾ ਸਾਹਿਬ ਦੀਆਂ ਦਿਖਾਈਏ ਤਾਂ ਤੁਹਾਨੂੰ ਨਾਲ ਦੇ ਨਾਲ ਇਹ ਸੁੰਦਰ ਦ੍ਰਿਸ਼ ਜੋ ਆ ਉਹ ਤੁਹਾਨੂੰ ਜ਼ਰੂਰ ਆਪਣੇ ਵੱਲ ਖਿੱਚਦਾ ਹੋਇਆ ਨਜ਼ਰ ਆਏਗਾ। ਅੱਜ ਕਹਿ ਲਈਏ ਜੋ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ, ਖਿੱਚ ਦਾ ਕੇਂਦਰ ਜ਼ਰੂਰ ਬਣਿਆ ਹੋਇਆ। ਸ਼ਾਮ ਨੂੰ ਇਸ ਜਗ੍ਹਾ ਤੇ ਗੁਰਮਤਿ ਸਮਾਗਮ ਕੀਰਤਨ ਦਰਬਾਰ ਹੋਣਾ ਹੈ, ਜਿਸ ਦੇ ਵਿੱਚ ਵੱਡੇ ਪੱਧਰ ਤੇ ਸੰਗਤਾਂ ਪਹੁੰਚ ਕੇ ਸ਼ਮੂਲੀਅਤ ਕਰਨਗੀਆਂ। ਸੋ ਕਹਿ ਲਈਏ ਕਿ ਉਹ ਤਸਵੀਰਾਂ ਵੀ ਤੁਹਾਨੂੰ ਆਪਾਂ ਜ਼ਰੂਰ ਰੁੱਖ ਕਰਾਂਗੇ, ਜਿਸ ਤਰੀਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਜ਼ਰੂਰ ਵੱਡੇ ਪੱਧਰ ਤੇ ਪਹੁੰਚ ਕੇ ਸੰਗਤਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਅਤੇ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਨੇ। ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਵੀ ਹੈਗਾ, ਸੋ ਉਸ ਦੀਆਂ ਵੀ ਤੁਹਾਨੂੰ ਲੱਖ ਲੱਖ ਵਧਾਈਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ ਸਿਮਰਦੀਪ ਸਿੰਘ amritsar.